ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਇਸ ਵੀਡੀਓ ਵਿੱਚ ਤੁਹਾਨੂੰ ਜਿਹੜਾ ਜਗਰਾਉਂ PDF ਵਿੱਚ ਜਰਸੀ ਦੋ ਦੰਦ ਬੱਚਿਆਂ ਦਾ ਜਿਹੜਾ ਮੁਕਾਬਲਾ ਹੈ ਮਿਲਕ ਬਿਊਟੀ ਦਾ, ਉਸ ਜਿਹੜੀ ਮੁਕਾਬਲੇ ਵਿੱਚ ਪਹਿਲੇ ਨੰਬਰ ਤੇ ਗਾਂ ਆਈ ਹੈਗੀ। ਤੁਹਾਨੂੰ ਪਹਿਲਾਂ ਆਪਾਂ ਰੀਲ ਵੀ ਪਾਈ ਸੀਗੀ, ਉਸ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਹੈਗੀ ਵੀ ਕਿਹੜੇ ਪਿੰਡ ਆ, ਕੀ ਡਿਟੇਲ ਆ, ਕਿਹੜੇ ਸੀਮਨ ਦੀ ਆ, ਉਹ ਸਾਰੀ ਡਿਟੇਲ ਆਪਾਂ ਬਾਈ ਨਾਲ ਗੱਲਬਾਤ ਵੀ ਕਰਾਵਾਂਗੇ। ਸੋ ਵੀਡੀਓ ਪੂਰੀ ਦੇਖਿਓ, ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ, ਫੇਸਬੁੱਕ ਪੇਜ ਨੂੰ ਵੀ ਲਾਈਕ ਫੋਲੋ ਕਰ ਲਿਓ। ਤੇ ਆਪਾਂ ਕਰਾਉਣੇ ਆ ਬਾਈ ਨਾਲ ਗੱਲਬਾਤ। ਦੇਖੀ ਚਲੋ ਵਹਿੜ ਦੀ ਖੂਬਸੂਰਤੀ, ਬਹੁਤ ਹੀ ਜ਼ਿਆਦਾ ਖੂਬਸੂਰਤ ਜਰਸੀ ਵਹਿੜ ਹੈ। ਕਰਾਈਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ, ਮੁਬਾਰਕਾਂ।
Thank you.
ਹਾਂਜੀ, ਆਪਣਾ ਵੀਰੇ ਨਾਮ ਤੇ ਐਡਰੈਸ ਦੱਸੋ ਜੀ ਪਹਿਲਾਂ।
ਗੁਰਪ੍ਰੀਤ ਸਿੰਘ ਮੇਰਾ ਨਾਮ ਹੈ ਜੀ।
ਹਾਂਜੀ।
ਮੋਰਿੰਡਾ ਮੇਰਾ ਸ਼ਹਿਰ ਹੈ।
ਹਾਂਜੀ।
ਇਹ ਮੇਰੇ ਦੋਸਤ ਨੇ ਪਰਮਿੰਦਰ ਸਿੰਘ।
ਠੀਕ ਹੈ ਜੀ।
ਇਹਨਾਂ ਦਾ ਧਾਲੀਵਾਲ ਡੇਅਰੀ ਫਾਰਮ ਹੈ ਜੀ।
ਠੀਕ ਹੈ ਜੀ।
ਮੋਰਿੰਡੇ ਦੇ ਲਾਗੇ ਜੀ।
ਠੀਕ ਹੈ ਜੀ।
ਜ਼ਿਲ੍ਹਾ ਰੋਪੜ ਆ ਸਾਡਾ ਜੀ।
ਜ਼ਿਲ੍ਹਾ ਰੋਪੜ ਆ ਜੀ। ਤੇ ਆਪਣੇ ਘਰ ਦੇ ਵਿੱਚ ਕਿੰਨੇ ਕੁ ਪਸ਼ੂ ਆ ਜੀ ਤਕਰੀਬਨ?
ਸਾਡੇ ਕੋਲ 200 ਗਾਵਾਂ ਜੀ।
200 ਗਾਵਾਂ ਜੀ।
ਹਾਂਜੀ।
ਜਰਸੀ ਹੈ ਜਾਂ HF ਵੀ ਆ?
HF ਵੀ ਆ, ਜਰਸੀ 50-60 ਜਰਸੀ ਹੈ।
ਠੀਕ ਹੈ ਜੀ। ਠੀਕ ਹੈ। ਤੇ ਅੱਜ ਜਿਹੜੇ ਮੇਲੇ ਦੇ ਵਿੱਚ ਜਗਰਾਉਂ ਤੁਸੀਂ ਕਿੰਨੇ ਪਸ਼ੂ ਪਾਏ ਨੇਗੇ?
ਅਸੀਂ 8 ਪਸ਼ੂ ਪਾਏ ਆ ਜੀ।
ਠੀਕ ਹੈ ਜੀ। ਮੁਕਾਬਲਾ ਪਹਿਲੀ ਗਾਂ ਦਾ ਹੋਇਆ ਤੁਹਾਡਾ ਹਜੇ?
ਨਹੀਂ, ਇੱਕ ਸਾਡਾ ਰਹਿ ਗਿਆ, HF ਦਾ ਸਾਡਾ ਰਹਿ ਗਿਆ।
ਅੱਛਾ ਜੀ।
ਫਸਟ ਆ ਗਿਆ।
ਠੀਕ ਹੈ, ਤਾਂ ਇਹ ਤੁਹਾਨੂੰ ਇਹ ਹੈਗੀ ਆ ਪਹਿਲੇ ਨੰਬਰ ਤੇ।
ਬਾਕੀ ਸਾਡੇ ਰਹਿੰਦੇ ਆ ਜੀ ਹਲੇ।
ਠੀਕ ਹੈ ਜੀ। ਤੇ ਇਹਦੇ ਮਿਲਕ ਰਿਕਾਰਡ ਦੀ ਕਿੰਨੀ ਕਪੈਸਿਟੀ ਹੈ ਜੀ?
ਹਲੇ 20 ਕੁ ਦਿਨ ਦੀ ਸੂਈ ਹੈ ਜੀ।
ਹਾਂਜੀ।
35 ਪਲੱਸ ਚੱਲ ਰਹੀ ਹੈ।
35 ਪਲੱਸ। ਤੇ ਜੇ ਸੀਮਨ ਦੀ ਗੱਲ ਕਰੀਏ ਵੀ ਕਿਹੜੇ ਦੀ ਜੀ ਹੈ?
ਇਹ ਵਰਲਡ ਵਾਈਡ ਦੇ ਨੌਕਆਊਟ ਦੀ ਵੱਛੀ ਹੈ।
ਨੌਕਆਊਟ ਦੀ, ਵਰਲਡ ਵਾਈਡ ਦੇ।
ਹਾਂਜੀ, ਵਰਲਡ ਵਾਈਡ।
ਸੋ ਕਿਸਾਨ ਵੀਰ, ਇਹ ਹੈਗੀ ਵਰਲਡ ਵਾਈਡ ਦੇ ਨੌਕਆਊਟ ਦੀ ਵੀਰ ਮੋਰਿੰਡੇ ਤੋਂ ਜਿਹੜੀ ਇਹ ਜਰਸੀ ਵਹਿੜ ਪਹਿਲੇ ਨੰਬਰ ਤੇ ਹੀ ਆ। ਇਹ ਦੋ ਦੰਦ ਕੰਪੀਟੀਸ਼ਨ।
ਜਰਸੀਆਂ ਕਰਕੇ ਮਸ਼ਹੂਰ ਹੈ ਜੀ।
ਕੀ ਮੋਰਿੰਡਾ ਕੀ ਜੀ?
ਮੋਰਿੰਡਾ ਜਰਸੀਆਂ ਕਰਕੇ ਮਸ਼ਹੂਰ ਹੈ।
ਅੱਛਾ ਜੀ, ਜਰਸੀਆਂ ਕਰਕੇ। ਠੀਕ ਹੈ ਜੀ। ਸੋ ਇਹ ਹੈਗੀ ਜੀ ਪਹਿਲੇ ਨੰਬਰ ਵਾਲੀ ਜਰਸੀ, ਤੁਹਾਨੂੰ ਇੱਕ ਵਾਰੀ ਤੋਰ ਕੇ ਫੇਰ ਦਿਖਾ ਦਿੰਦੇ ਹੈਗੇ। ਸੋ 35 ਪਲੱਸ ਇਹਦਾ ਜਿਹੜਾ ਮਿਲਕ ਰਿਕਾਰਡ ਹੈਗਾ, ਵਰਲਡ ਵਾਈਡ ਦੇ ਨੌਕਆਊਟ ਦੀ ਜਿਹੜੀ ਵਹਿੜ ਆ ਇਹ ਜਿਹੜੀ ਇੱਥੇ ਦੋ ਦੰਦ ਵਹਿੜਾਂ ਦੇ ਵਿੱਚ ਪਹਿਲੇ ਨੰਬਰ ਤੇ ਹੀ ਹੈ ਨਾ। ਸੋ ਸਾਰੇ ਜਿੰਨੇ ਵੀ ਕੰਪੀਟੀਸ਼ਨ ਜਗਰਾਉਂ ਮੇਲੇ ਤੇ ਹੋਣਗੇ, ਉਹ ਤੁਹਾਨੂੰ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਪਹਿਲਾ, ਦੂਜਾ, ਤੀਜਾ, ਖਾਸ ਕਰਕੇ ਇਹ ਤਿੰਨ ਨੰਬਰ ਜਰਸੀ ਗਾਵਾਂ ਦੇ ਵਿੱਚ ਵੀ, HF ਗਾਵਾਂ ਦੇ ਵਿੱਚ ਵੀ, ਨੀਲੀ ਰਾਵੀ, ਮੁਰ੍ਹਾ, ਕੱਟੀਆਂ, ਝੋਟੀਆਂ, ਵੱਡੀਆਂ ਮੱਝਾਂ ਦੁੱਧ ਦਿੰਦੀਆਂ, ਉਹ ਸਾਰੀਆਂ ਤੁਹਾਨੂੰ ਆਪਾਂ ਜਿਹੜੀ ਸਾਂਝੀ ਕਰਾਂਗੇ ਜਾਣਕਾਰੀ। ਸੋ ਆਪਣੇ ਚੈਨਲ Bhag Singh Farm ਦੇ ਨਾਲ ਜੁੜੇ ਰਿਹਾ ਕਰੋ, ਲਾਈਕ ਸ਼ੇਅਰ ਵੀਡੀਓ ਨੂੰ ਕਮੈਂਟ ਵੀ ਕਰ ਦਿਆ ਕਰੋ। ਜੇਕਰ ਫੇਸਬੁੱਕ ਪੇਜ ਤੋਂ ਤਾਂ ਪੇਜ ਨੂੰ ਲਾਈਕ ਫੋਲੋ ਕਰ ਲਿਓ, ਕਿਉਂਕਿ ਅਗਲੀਆਂ ਜਿਹੜੀਆਂ ਵੀਡੀਓ ਤੁਹਾਡੇ ਨਾਲ ਆਪਾਂ ਤਕਰੀਬਨ ਸਾਰੀਆਂ ਸਾਂਝੀਆਂ ਕਰਾਂਗੇ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਸੋ ਇਹ ਇੱਕ ਵਾਰ ਜਿਹੜੀ ਹੈ ਜਰਸੀ ਵਹਿੜ, ਤੁਸੀਂ ਇੱਕ ਵਾਰ ਤੁਰਦੀ ਦੇ ਵਿੱਚ ਜਿਹੜੀ ਨਿਗਾਹ ਮਾਰ ਲਓ ਵੀ ਜਿਹੜੀ ਬਹੁਤ ਹੀ ਜ਼ਿਆਦਾ ਖੂਬਸੂਰਤ ਹੈ ਵਹਿੜ, ਕਿਉਂਕਿ ਇਹੀ ਚੰਗੇ ਪਸ਼ੂ ਪਾਲਣ ਦਾ ਫਾਇਦਾ। ਹੁਣ ਇਹੀ ਆਪਾਂ ਘਰੇ 10-12 ਲੀਟਰ ਵਾਲੀ ਵੀ ਜਰਸੀ ਪਾਲ ਜਾਂਗੇ। ਤੇ ਇਹ ਵੀ ਵਹਿੜ ਆ ਜਿਹੜੀ ਇੱਕ ਪਹਿਲੇ ਸੂਏ 35 ਪਲੱਸ ਚੱਲ ਰਹੀ ਹੈਗੀ, ਮੇਲਿਆਂ ਦੇ ਵਿੱਚ ਹੀ ਬਾਈ ਦਾ ਸ਼ਾਨ ਵਧਾ ਰਹੀ ਹੈਗੀ। ਸਹੀ ਹੈ। ਤੇ ਸੋ ਚੰਗੀ ਲੱਗਦੀ ਹੈ ਵੀਡੀਓ, ਨਾਲ ਦੀਆਂ ਕਮੈਂਟ ਜ਼ਰੂਰ ਕਰਿਆ ਕਰੋ ਵੀ ਕੀ ਤੁਹਾਨੂੰ ਗੱਲ ਚੰਗੀ ਲੱਗਦੀ ਹੈ ਇਹਦੇ 'ਚ ਕੀ ਜਾਂ ਕਿਵੇਂ, ਕੋਈ ਵੀ ਨਾ ਨੁਕਤਾ ਚੀਨੀ ਜਾਂ ਕੋਈ ਚੰਗਾ ਮਾੜਾ ਸਵਾਲ, ਜੋ ਵੀ ਤੁਹਾਡਾ ਸਵਾਲ ਹੁੰਦਾ ਉਹ ਕਮੈਂਟ ਰਾਹੀਂ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।